ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾ ਫਾਸ਼ ਕੀਤਾ ਹੈ ਜਿਹੜੀ ਉਹ ਜੈਕਟ ਹੈਗੀ ਹੈ ਉਹਦੇ ਵਿੱਚ ਜਿਹੜੀ ਫਲੱਫੀ ਵਾਲੀ ਜੈਕਟ ਹੁੰਦੀ ਹੈ ਉਹਦੇ ਅੰਦਰ ਸਿਲਕੇ ਤੇ ਹਿਰੋਇਨ ਦੀ ਸਰਲਿੰਗ ਕਰਦੇ ਸੀ ਉਸ ਤੋਂ ਬਾਅਦ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਬਤਪਤ ਥਾਵਾਂ ਦੇ ਡਿਸਟ੍ਰਿਕਟ ਬੁੱਧੀ ਦੇ ਵਿੱਚ ਨਸ਼ਾ ਮੁਕਤ ਬਣਾਉਣ ਲਈ ਵਿੱਡੀ ਮੁਹਿੰਮ ਦੇ ਤਹਿਤ ਮੁਹਾਲੀ ਪੁਲਿਸ ਨੇ ਕਮਾਂਤਰੀ ਨਸ਼ਾ ਤਸਕਰੀ ਸਿੰਡੀਕੇਟ ਦਾ ਪਰਦਾਫਾਸ਼ ਕਰਕੇ 1.7 ਕਿਲੋ ਹੈਰਨ ਸਮੇਤ ਦੋ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ। ਮਲਜ਼ਮਾਂ ਦੀ ਪਛਾਣ ਫਰੀਦਕੋਟ ਦੇ ਪਹਾਣਾ ਸੁਖਦੀਪ ਸਿੰਘ ਉਰਫ ਰਾਜਾ ਅਤੇ ਰੋਤਕ ਦੇ ਅਜੈਬ ਦੇ ਕ੍ਰਿਸ਼ਨ ਵਜੂ ਹੋਈ ਹੈ ਜੋ ਮੁਹਾਲੀ ਦੇ ਪਿੰਡ ਸੁਹਾਣਾ ਵਿੱਚ ਕਿਰਾਏ ਦੇ ਮਕਾਨ ਉੱਤੇ ਰਹਿੰਦੇ ਸਨ। ਐਸਐਸਪੀ ਦੀਪਕ ਪਾਰਕ ਨੇ ਦੱਸਿਆ ਕਿ ਮਲਜ਼ਮ ਪੰਜਾਬ ਦੇ ਵਿੱਚ ਹੈਰਨ ਦੀ ਤਸਕਰੀ ਲਈ ਵਿਸ਼ੇਸ਼ ਜੈਕਟਾਂ ਦੀ ਵਰਤੋਂ ਕਰਦੇ ਸਨ। ਪੁਲਿਸ ਨੇ ਹਰਿਆਣਾ ਨੰਬਰ ਦੇ ਚਿੱਟੇ ਰੰਗ ਦੇ ਕਾਰ ਬੀ ਜਬਤ ਕੀਤੀ ਹੈ ਜਿਸ ਨੂੰ ਕਿਹਾ ਟੈਕਸੀ ਵਜੋਂ ਵਰਤਦੇ ਹੋਏ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰ ਰਿਹਾ ਸੀ ਮੁੱਢਲੀ ਜਾਂਚ ਦੇ ਵਿੱਚ ਗੱਲ ਸਾਹਮਣੇ ਆਈ ਹੈ ਕਿ ਨਸ਼ੀਲੇ ਪਦਾਰਥਾਂ ਦੀ ਇਹ ਕੇਪ ਦਿੱਲੀ ਸਥਿਤ ਅਫਗਾਨ ਨਾਗਰਿਕ ਤੋਂ ਖਰੀਦੀ ਗਈ ਸੀ ਇਹਨਾਂ ਮੁਲਜ਼ਮਾਂ ਨੂੰ ਡੀਐਸਪੀ ਵਿਕਰਮਜੀਤ ਸਿੰਘ ਬਰਾੜ ਦੀ ਅਗਵਾਈ ਵਾਲੀ ਟੀਮ ਨੇ ਦੱਪਰ ਟੋਲ ਪਲਾਜ਼ਾ ਨੇੜੇ ਨਾਕਾਬੰਦੀ ਦੌਰਾਨ ਕਾਬੂ ਕੀਤਾ ਹੈ ਮੁਲਜ਼ਮਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਪੁਲਿਸ ਦੀ ਇੱਕ ਟੀਮ ਜਿਦੇ ਵਿੱਚ ਐਸਆਈ ਸੁਰਜੀਤ ਸਰ ਦੇ ਐਸਪੀ ਰੂਰਲ ਡੀਐਸਪੀ ਸਾਹਿਬ ਡੀਰਬਸੀ ਐਸਐਚਓ ਲਾਲੂ ਤੇ ਬਾਕੀ ਸੀਆਈਏ ਦਾ ਸਟਾਫ ਸੀਆਈਏ ਇਨਚਾਰਜ ਨੇ ਸਭ ਨੇ ਮਿਲ ਕੇ ਜੋ ਹੈ ਇੱਕ ਇੰਟਰਨੈਸ਼ਨਲ ਜਿਹੜਾ ਡਰੱਗ ਦਾ ਸਿੰਡੀਕੇਟ ਹੈ ਉਹਦਾ ਪਰਦਾ ਫਾਸ਼ ਕੀਤਾ ਸੋ ਇਹਨਾਂ ਨੇ ਇਹਦੇ ਵਿੱਚ ਜਿਹੜੇ ਬੰਦੇ ਅਰੈਸਟ ਕੀਤੇ ਹੈਗੇ ਇਹਨਾਂ ਦਾ ਇੱਕ ਵੱਖਰਾ ਮੋਡਸ ਆਪਰੇਂਡਿਸ ਸੀਗਾ ਉਹ ਮੇ ਮੋਡਸ ਆਪਰੇਂਡਿਸ ਲਈ ਤਨਵੇ ਜਿਹੜੀ ਜੈਕਤਾ ਹੈਗੀ ਜਿਹਦੇ ਅਸੀਂ ਉਹਨਾਂ ਬੁਲੰਦੇ ਬਣਾਤੇ ਉਹ ਦਿਖਾਣਾ ਚਾਹਨਾ ਇਸ ਤਰੀਕੇ ਦੇ ਨਾਲ ਜਿਹੜੀ ਉਹ ਜਿਹੜੀ ਜਿਹੜੀ ਉਹ ਜੈਕਟ ਹੈਗੀ ਹੈ ਉਹਦੇ ਵਿੱਚ ਜਿਹੜੀ ਫਲਤੀ ਵਾਲੀ ਜੈਕਟ ਹੁੰਦੀ ਹੈ ਉਹਦੇ ਅੰਦਰ ਸਿਲਕੇ ਤੇ ਹਿਰੋਇਨ ਦੀ ਸਮਗਲਿੰਗ ਕਰਦੇ ਸੀਗੇ ਸੋ ਕਾਫੀ ਇਹਨਾਂ ਦੀ ਇਨਫੋਰਮੇਸ਼ਨ ਬਿਲਡ ਕਰਕੇ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਇਸ ਤਰੀਕੇ ਦੀ ਤਿੰਨ ਜੈਕਟ ਸਾਨੂੰ ਮਿਲੀ ਹੈ ਇੱਕ ਦੇ ਵਿੱਚ 1 ਕਿਲੋ ਇਹ ਚ ਜੈਕਟ ਦੇ ਵਿੱਚ ਸੀਗੀ ਤਾਂ 1.5 ਕਿਲੋ ਹਿਰੋਇਨ ਜਿਹੜੀ ਹੈਗੀ ਉਹਦੇ ਰਿਕਵਰੀ ਹੋਈ ਹੈ ਸੋ ਇਹਦੀ ਜਿਹੜੀ ਪ੍ਰਾਇਮਰੀ ਇਨਵੈਸਟੀਗੇਸ਼ਨ ਹੈ ਉਹਦੇ ਅਕੋਰਡਿੰਗ ਇਹ ਸਾਹਮਣੇ ਆਇਆ ਹੈ ਕਿ ਇਹ ਕੋਈ ਦਿੱਲੀ ਤੋਂ ਇਹ ਲੈ ਕੇ ਆਂਦੇ ਸੀਗੇ ਦਿੱਲੀ ਦੇ ਵਿੱਚ ਜਿਹੜਾ ਹੁਣ ਤੱਕ ਇਹਨਾਂ ਨੇ ਦੱਸਿਆ ਹੈ ਲੈ ਜਿੱਦ ਲਈ ਕੋਈ ਇੱਕ ਅਫਗਾਨ ਜਿਹੜਾ ਨੈਸ਼ਨਲ ਹੈਗਾ ਉਹਦੇ ਨਾਲ ਹੀ ਸੰਪਰਕ ਚ ਸੀਗੇ ਉਹਦੇ ਰਾਹੀਂ ਇਹ ਜਿਹੜੀ ਇਹ ਹਿਰੋਇਨ ਟਕਚੋਰ ਕਰਦੇ ਸੀਗੇ ਸੋ ਉਸ ਤੋਂ ਬਾਅਦ ਇਹ ਆਪਣੇ ਐਸੋਸੀਏਟਸ ਦੇ ਵਿੱਚ ਜਿਹੜਾ ਹੈਗਾ ਪੰਜਾਬ ਤੇ ਹਰਿਆਣਾ ਦੇ ਵਿੱਚ ਵਕ-ਵਕ ਥਾਵਾਂ ਤੇ ਡਿਸਟ੍ਰੀਬਿਊਟ ਵੀ ਕਰਦੇ ਸੀਗੇ ਸੋ ਇਹਦੇ ਵਿੱਚ ਜਿਹੜਾ ਦੋ ਬੰਦੇ ਮੇਨ ਫੜੇ ਗਏ ਇੱਕ ਤਾਂ ਸੁਖਦੀਪ ਸਿੰਘ ਏਲੀਅਸ ਰਾਜਾ son of ਜਸਵੰਤ ਸਿੰਘ ਇਹ ਪਾਣਾ ਫਰੀਦਕੋਟ ਦਾ ਰਹਿਣਾ ਲਾ ਹੈਗਾ ਤੇ ਦੂਜਾ 크੍ਰਿਸਨ ਸੰ ਅਫ ਰਾਜਪਾਲ ਇਹ ਰੋहतक ਹਰਿਆਣੇ ਦਾ ਰਹਿਣ ਵਾਲਾ ਹੈਗਾ ਇਹਨਾਂ ਦੇ ਦੋ ਹੋਰ ਸਾਥੀ ਜਿਹੜੇ ਕਿ ਨਾਮਜ਼ਦ ਹੈਗੇ ਲਖਵਿੰਦਰ ਸਿੰਘ ਸੰ ਅਫ ਜਗਤਾਰ ਸਿੰਘ ਇਹ ਕੋਟਸਪੁਰਾ ਖਰੀਦਕੋਟ ਦਾ ਤੇ ਚੌਥਾ ਲਵਪ੍ਰੀਤ ਸਿੰਘ ਸੰ ਅਫ ਜਗੀਰ ਸਿੰਘ ਇਹ ਮੱਖੂ ਮਾਜਰਾ ਕਰਨਾਲ ਹਰਿਆਣੇ ਦਾ ਰਹਿਣ ਵਾਲਾ ਹੈ ਸੋ ਇਹਦੇ ਵਿੱਚ ਇੱਕ ਜਿਹੜਾ ਦੋਸ਼ੀ ਹੈਗਾ ਇਹਨਾਂ ਤੋਂ ਇੱਕ ਹੁੰਡਾਈ ਔਰਾ ਗੱਡੀ ਵੀ ਰਿਕਵਰ ਕੀਤੀ ਹੈ ਸੋ ਇਹਨਾਂ ਦੀ ਹੁਣ ਤੱਕ ਜਿਹੜੀ ਪੁਸ਼ਕੀਸ਼ ਦੌਰਾਨ ਸਾਹਮਣੇ ਆਈ ਹੈ ਗਲਤ ਨਾ ਕ੍ਰਿਮੀਨਲ ਪਿਛੋਕੜ ਵੀ ਹੈਗਾ ਸੁਖਦੀਪ ਜੋ ਹੈ ਇਹਦੇ ਉੱਤੇ ਕਿਡਨੈਪਿੰਗ ਦਾ ਕੇਸ ਹੈਗਾ 2020 ਦਾ ਉਹ ਤੋਂ ਬਾਅਦ ਫਰੀਦਕੋਟ ਜੇਲ੍ਹ ਦੇ ਵਿੱਚ ਮਈ 2024 ਦੇ ਵਿੱਚ ਬਾਹਰ ਆਇਆ ਹੈ ਤੋਂ ਸਾਡੇ ਅਕੋਰਡਿੰਗ ਉਸ ਤੋਂ ਬਾਅਦ ਇਹ ਜਿਹੜਾ ਹਿਰੋਇਨ ਦਾ ਸਮਗਲਿੰਗ ਹੈ ਉਹਦੇ ਵਿੱਚ ਲਿਪਟ ਹੋ ਗਿਆ ਦੂਜਾ ਜਿਹੜਾ ਇਹਨਾਂ ਦਾ ਸਾਥੀ ਹੈਗਾ ਉਹਦੇ ਖਿਲਾਫ ਦੀ ਸਾਨੂੰ ਵਕਫਰ ਜਿਹੜੇ ਹੈਗੇ ਆ ਕਿ ਟਕਟੋ-ਟਕ 10 ਫਰਚੇ ਇੱਕ ਐਸੋਸੀਏਟ ਹੋਰ ਦੇ ਵੀ ਸਾਹਮਣੇ ਆਏ ਸੋ ਬਾਕੀਆਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਚੈੱਕ ਕਰ ਰਹੇ ਹਾਂ ਉਹਦੇ ਅਕੋਰਡਿੰਗ ਅੱਗੇ ਕਾਰਵਾਈ ਕਰਾਂਗੇ ਬਾਕੀ ਜਿਹੜੀ ਇੰਟਰ ਸਟੇਟ ਰੈਮੀਫੀਕੇਸ਼ਨ ਹੈਗੀ ਹੈ ਉਹ ਸਾਡੀ ਬੱਕਰੀ ਵੱਖਰੀ ਜਿਹੜੀ ਏਜੰਸੀਸ ਇਹਨਾਂ ਨਾਲ ਤਾਲਮਿਲ ਕਰਕੇ ਦੂਜੇ ਸਟੇਟ ਦੀ ਪੁਲਿਸ ਨਾਲ ਤਾਲਮਿਲ ਕਰਕੇ ਇਹਦੀ ਪੂਰੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇ ਸਰ ਯਾਨੀ ਕਿ ਰਹਿ ਸੀ ਉਹ ਦੱਬੂਏ ਤੋਂ ਰਸਤੇ ਜਾਂ ਕਿੱਥੇ ਰਹਿ ਸੀ ਉਹ ਦੂਸਰੀ ਗੱਲ ਇਹ ਕੋਨੋਂ ਅਲੱਗ-ਅਲੱਗ ਹੈ ਇੱਕ ਫਰੀਦਕੋਟ ਦਾ ਹੈ ਦੂਸਰਾ ਰੋहतक ਦਾ ਹੈ ਦੋਨੋਂ ਆਪਸ ਵਿੱਚ ਇੰਟਰਲਿੰਕ ਕੀਤਾ ਚਾਹੀਏ ਉਹੀ ਅਸੀਂ ਜਿਹੜਾ ਅਸੀਂ ਕਹਿ ਰਹੇ ਆ ਕਿ ਜਿਹੜਾ ਇੰਟਰ ਨੈਸ਼ਨਲ ਤੇ ਇੰਟਰ ਸਟੇਟ ਰੈਮੀਫੀਕੇਸ਼ਨ ਹੈਗੀ ਸੋ ਜਿਹੜਾ ਹੈਗਾ ਹੀਰੋਇਨ ਲਾ ਕੇ ਉਹਨੂੰ ਪਿਕਚਰ ਕਰਕੇ ਇਹਨਾਂ ਨੇ ਇੱਕ ਇੱਥੇ ਇਨਾਂ ਨੇ ਇੱਥੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਕਿ ਇਹਨਾਂ ਨੇ ਇੱਥੇ ਵੀ ਰੈਂਟ ਤੇ ਕਮੋਡੀਸ਼ਨ ਲਿਆ ਹੋਇਆ ਹੈ ਮੋਹਾਲੀ ਦੇ ਵਿੱਚ ਵੀ ਸੋ ਉਸ ਕਮੋਡੀਸ਼ਨ ਨੂੰ ਯੂਜ਼ ਕਰਕੇ ਇਸ ਇਲਾਕੇ ਦੇ ਆਸ-ਪਾਸ ਦੇ ਇਲਾਕੇ ਵਿੱਚ ਕਿੱਥੇ-ਕਿੱਥੇ ਕਰ ਰਹੇ ਸੀਗੇ ਉਹ ਸਾਰਾ ਜਿਹੜਾ ਹੈਗਾ ਇਨਵੈਸਟੀਗੇਸ਼ਨ ਦਾ ਹੈ ਸਿਗਰੇਟ ਇਨਫੋਰਮੇਸ਼ਨ ਸੀ ਆਪਣੇ ਕੋਲ ਕਿੱਥੋਂ ਇਹਨਾਂ ਨੂੰ ਅੱਜੈਂਟ ਫੜਿਆ ਦੇਖੋ ਐਗਜ਼ੈਕਟ ਫੜਿਆ ਤੇ ਉਹ ਲੋਡ ਦੇ ਵਿੱਚ ਆ ਜਾਏਗੀ ਜੋ ਡਿਟੇਲਸ ਹੈਗੀ ਹੈ ਸਿਗਰੇਟ ਇਨਫੋਰਮੇਸ਼ਨ ਕਾਫੀ ਦਿਨ ਤੋਂ ਅਸੀਂ ਬਿਲਡ ਕਰ ਰਹੇ ਸੀਗੇ ਕਿਉਂਕਿ ਜਿਹੜੇ ਸਾਡੇ ਸੀ ਜੀਐਮ ਸਾਹਿਬ ਡੀਜੀਪੀ ਸਾਹਿਬ ਡੀਆਈਜੀ ਮੈਮ ਇਹਨਾਂ ਨੇ ਕਿਹਾ ਹੋਇਆ ਹੈ ਕਿ ਜਿਹੜੀ ਆਪਣੀ ਔਰ ਅਗੇਂਸਟ ਕਸ ਹੈ ਇਹਦੇ ਵਿੱਚ ਜਿੱਦ ਦਿਲਨਾਥ ਸੀ ਕੰਮ ਕਰਦੇ ਆ ਇੱਕ ਜਿਹੜੇ ਲਿਸਟਸ ਮੰਗਲਸ ਹੈਗੇ ਜਿਹੜੇ ਬੇਲਡ ਆਊਟ ਹਨ ਉਹ ਤੇ ਵੀ ਨਿਗਰਾਨੀ ਰੱਖਦੇ ਆ ਸੋ ਇਹ ਸਾਨੂੰ ਇਨਫੋਰਮੇਸ਼ਨ ਸੀ ਕਿ ਉਹਨੂੰ ਸੀ ਬਿਲਡ ਕਰਕੇ ਉਹ ਪੜਨਚੇ ਕਾਮਯਾਬ ਹੋਏ ਇਹਦੇ ਵਿੱਚ ਸਾਡਾ ਇਨੀਸ਼ੀਅਲ ਇਨਵੈਸਟੀਗੇਸ਼ਨ ਚ ਆਇਆ ਕੋਈ ਲੋਕਲ ਇਨਵੋਲਵਮੈਂਟ ਜਿੱਦਾਂ ਤੁਸੀਂ ਕਹਿੰਦੇ ਇਨਫੋਰਮੇਸ਼ਨ ਐਕੋਮੋਡੇਸ਼ਨ ਇਥੇ ਲਈ ਗਈ ਸੀ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆਈ ਹੈ ਸਾਡੀ ਬੈਕਵਰਡ ਫਾਰਵਰਡ ਲਿੰਕੇਜ ਦਾ ਇੱਕ ਸਿਸਟਮ ਸੋ ਟੈਕਨੀਕਲ ਇਨਵੈਸਟੀਗੇਸ਼ਨ ਵੀ ਕਰਾਂਗੇ ਨਾਲ ਨਾਲ ਪੁਸ਼ਕਿਸ਼ ਵੀ ਕਰਾਂਗੇ ਮੋਬਾਈਲ ਫੋਨਸ ਵਗੈਰਾ ਸਾਰਾ ਕੁਝ ਚੈੱਕ ਕਰਕੇ ਸੋ ਵੀਲ ਆਇਡੈਂਟੀਫਾਈ ਕਿ ਲੋਕਲ ਐਸੋਸੀਏਸ਼ਨ ਅਦੇ ਕੌਣ ਹੈ ਤੇ ਇੰਟਰ ਸਟੇਟ ਕੌਣ ਹੈ ਤੇ ਇੰਟਰਨੈਸ਼ਨਲ ਵੀ ਕੀ ਦੀ ਰੈਮੀਫਿਕੇਸ਼ਨਸ ਹੈਗੀ ਉਹ ਵੀ ਅਸੀਂ ਚੈੱਕ ਕਰਾਂਗੇ ਸਰ ਕਿੰਨੇ ਟਾਈਮ ਤੋਂ ਲੈ ਕੇ ਆ ਰਹੇ ਸੀਗੇ ਤੇ ਪਹਿਲਾਂ ਕਿੰਨੇ ਗੇੜੇ ਇਹ ਮਾਰ ਚੁੱਕੇ ਸੀ ਉਹ ਸਾਰਾ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰਤਾ ਸਰ ਇੱਕ ਹੋਰ ਐਡ ਕਰ ਲਓ ਕਿ ਜਿਵੇਂ ਤਿੰਨ ਜੈਕਟਾਂ ਇਤਾਂ ਤੋਂ ਜਿਨ੍ਹਾਂ ਚ ਹੈਰਰ ਮਿਲ ਗਿਆ ਉਹ ਕਿਵੇਂ ਸਪਲਾਈ ਕਰਦੇ ਸੀ ਹੋਲ ਸੇਲ ਬਿਜ਼ਨਸ ਟਾਈਪ ਕਰਦੇ ਸੀ ਪੂਰਾ ਕੰਮ ਜਾਂ ਸਪੈਸ਼ਲੀ ਆਪ ਸੀਦੇ ਸੀ ਨੂੰ ਜਿਹੜਾ ਤਸਕਰੀ ਕਰਦੇ ਕਿਉਂਕਿ ਉਹ ਸਾਰੇ ਨਾ ਮਤਲਬ ਕਿਉਂਕਿ ਇਹ ਹੁਣ ਸਾਡੇ ਕੋਲੇ ਬੰਦੇ ਆਏ ਐ ਸੀ ਅਰੈਸਟ ਕੀਤੇ ਇਹਨਾਂ ਦੇ ਹੋਰ ਅਸੋਸੀਏਟਸ ਨਾਮਜਿਤ ਹੈਗੇ ਉਹ ਵੀ ਅਰੈਸਟਲੇ ਕਰਨੇ ਸੋ ਪੂਰਾ ਇਹਦੀ ਪਿਕਚਰ ਕਲੀਅਰ ਹੋਏਗੀ ਜਦੋਂ ਸਾਰੇ ਫੜੇ ਜਾਣਗੇ ਜਦੋਂ ਵੀਰੋ ਸਾਹਮਣੇ ਆਏਗਾ ਤੇ ਸੀ ਕਿਸੇ ਨੂੰ ਤਸਕਰੀ ਦੇ ਲਈ ਆਏ ਹੋਲ سیل bizness ਕਰਦੇ ਸੀ ਜਿਸ ਤੋਂ ਬਾਅਦ ਇਹ ਸਾਰਾ ਉਹ ਅਸੀਂ ਉਹ ਅਸੀਂ ਇਹਨਾਂ ਤੋਂ ਪੁੱਛਗਛ ਦੌਰਾਨ ਕਲੀਅਰ ਕਰਕੇ ਅੱਗੇ ਦੂਸਤ ਕਰਾ ਸਰ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਮੁਤਾਬਿਕ ਦਿੱਲੀ ਤੋਂ ਕਿੱਥੋਂ ਲੈ ਕੇ ਆਉਂਦੇ ਸੀ ਕਿੰਨਾਕ ਬਟਾ ਜਿਹੜਾ ਹੈਗਾ ਨਾ ਮੈਸੇਜ ਉਹ ਚਾਹੁੰਦਾ ਹੈ ਕਿ ਇਹ ਵੱਡੇ ਦਾ ਲੈ ਨਹੀਂ ਵੱਡੀ ਗੱਲ ਸਾਹਮਣੇ ਹੈ। ਇਹ ਬਗੈਰ ਜੀ ਟੈਕਨੀਕਲੀ ਉਹਨੂੰ ਵੈਰੀਫਾਈ ਕਰੇ ਬਗੈਰ ਪ੍ਰੋਪਰ ਐਵੀਡੈਂਸ ਸਾਹਮਣੇ ਆਏ ਉਹ ਕਨਜੈਕਚਰਲ ਕੋਈ ਨਹੀਂ ਕਹਿਣਾ ਚਾਹੁੰਦੇ। ਜਿਹੜੀ ਪ੍ਰੀਮੀਅਰਲੀ ਸਾਹਮਣੇ ਆਈ ਇਹਨਾਂ ਦੀ ਪੁਸ਼ਟੀ ਉਸ ਜਿਹੜੀ ਪ੍ਰੀਮੀਅਰ ਪੁਸ਼ਟੀ ਸਾਹਮਣੇ ਤਾਨੂੰ ਦੱਸਤਾ। ਬਾਕੀ ਉਦੇ ਰਾਹੀਂ ਇਹ ਜਿਹੜਾ ਜਿਹੜਾ ਹੈਗਾ ਕਨਸਾਈਨਮੈਂਟ ਸਿਕਿਉਰ ਕਰਦੇ ਸੀ ਇਹ ਸਰ ਹੁਣ ਤਾਂ ਦੀ ਇਨਵੈਸਟੀਗੇਸ਼ਨ ਜਿਹੜੀ ਗੱਡੀ ਇਤਨਾ ਦੀ ਆਪਣੀ ਹੈ ਜਾਂ ਟੈਕਸੀ ਹਾਇਰ ਕਰਦੇ ਸੀ ਕਿਸ ਤਰ੍ਹਾਂ ਦਾ ਇਹ ਗੱਡੀ ਜਿਹੜੀ ਹੈਗੀ ਇੱਕ ਇੱਕ ਗੱਡੀ ਜਿਹੜੀ ਹੁੰਡਾਈ ਔਰ ਹੈਗੀ ਹੈ ਇਹਦੀ ਮਾਲਕੀਅਤ ਅਸੀਂ ਐਸਟੈਬਲਿਸ਼ ਕਰਨਾ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਇਹਨਾਂ ਦੋ ਮੁਲਜ਼ਮਾਂ ਤੋਂ ਹੋਰ ਕਿਹੜੇ-ਕਿਹੜੇ ਵੱਡੇ ਖੁਲਾਸੇ ਹੋਣਗੇ ਅਤੇ ਹੋਰ ਕਿਹੜੇ ਨਸ਼ਾ ਤਸਕਰ ਦੀ ਗ੍ਰਿਫਤਾਰੀ ਹੋਵੇਗੀ ਤੇ ਪੁਲਿਸ ਨੂੰ ਕਿੰਨੀ ਜ਼ਿਆਦਾ ਕਾਮਯਾਬੀ ਇਸ ਰੈਕਟ ਨੂੰ ਤੋੜਨ ਦੇ ਵਿੱਚ ਮਿਲੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਤੁਸੀਂ ਜੁੜੇ ਰਹੋ ਨਬਜ਼-ਏ-ਪੰਜਾਬ ਦੇ ਨਾਲ ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ